ਪਿਛਲੇ ਦਿਨੀਂ ਸਮਾਪਤ ਹੋਈਆਂ ਲੋਕ ਸਭਾ ਚੋਣਾਂ ਵਿੱਚ ਬਠਿੰਡਾ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਰਹਿ ਚੁੱਕੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਨੇ ਅੱਜ ਹਲਕਾ ਤਲਵੰਡੀ ਸਾਬੋ ਦੇ ਸਮੁੱਚੇ ਨਿਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਸੀਂ ਤੁਹਾਡੇ ਸਭਨਾਂ ਨਾਲ ਹਮੇਸ਼ਾ ਚਟਾਨ ਵਾਂਗ ਖੜ੍ਹੇ ਰਹਾਂਗੇ ਤੇ ਭਵਿੱਖ ਵਿੱਚ ਵੀ ਹਲਕੇ ਦੇ ਹਰੇਕ ਵਰਕਰ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਵਾਂਗੇ। ਉਧਰ ਅੱਜ ਇਸ ਮੌਕੇ ਗੁਰਬਾਜ ਸਿੰਘ ਸਿੱਧੂ ਅਤੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਨੇ ਸਮੁੱਚੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਿਆਂ ਭਾਵੁਕ ਅਪੀਲ ਕੀਤੀ ਤੇ ਇਸ ਮੌਕੇ ਕੀ ਕਿਹਾ, ਤੁਸੀਂ ਵੀ ਸੁਣੋ।
ਆਪਦਾ ਕੀਮਤੀ ਸਮਾਂ ਕੱਢ ਕੇ, ਆਪਦੇ ਨਿੱਜੀ ਰੁਝੇਵਿਆਂ ਤੋਂ ਸਮਾਂ ਕੱਢ ਕੇ ਇੱਥੇ ਆਏ ਹੋ, ਸਾਨੂੰ ਮੌਕਾ ਦਿੱਤਾ ਗੱਲਬਾਤ ਕਰਨ ਦਾ, ਵਿਚਾਰ ਸਾਂਝੇ ਕਰਨ ਦਾ। ਹਾਲ ਹੀ ਵਿੱਚ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਹੋਇਆ ਹੈ, ਜਿਸ ਇਲੈਕਸ਼ਨ 'ਚ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਕੱਠੇ ਹੋ ਕੇ ਯੋਗਦਾਨ ਪਾਇਆ ਹੈ, ਜ਼ੋਰ ਲਾਇਆ ਹੈ, ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਕਿ ਕਾਂਗਰਸ ਪਾਰਟੀ ਨੂੰ ਜਿਤਾਇਆ ਜਾਵੇ, ਉਸ ਮਿਹਨਤ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਿਸ਼ੇਸ਼ ਤੌਰ ਤੇ ਉਹ ਟੀਮਾਂ ਦਾ ਤੇ ਉਹ ਵਰਕਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਤਲਵੰਡੀ ਤੋਂ ਬਾਹਰ, ਬੇਸ਼ੱਕ ਭੁੱਚੋ ਹੋ ਗਿਆ, ਬੇਸ਼ੱਕ ਬੁਢਲਾਡਾ, ਸਰਦੂਲਗੜ੍ਹ, ਮਾਨਸਾ ਹੋ ਗਿਆ, ਤੁਸੀਂ ਸਾਰਿਆਂ ਨੇ ਜਿਹੜੀ ਕਮਾਨ ਸਾਂਭੀ ਹੈ, ਜ਼ਿੰਮੇਵਾਰੀਆਂ ਸਾਂਭੀਆਂ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਉੱਥੇ ਹੀ ਆਪਦੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੇ ਬਲ ਤੇ ਦੂਜੇ ਹਲਕਿਆਂ ਜਾ ਕੇ ਆਪਦੇ ਰਿਸ਼ਤੇਦਾਰਾਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ, ਯਾਰਾਂ ਦੋਸਤਾਂ ਨੂੰ ਪਾਰਟੀ ਨਾਲ ਤੇ ਸਿੱਧੂ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਮੈਥੋਂ ਪਹਿਲਾਂ ਬੁਲਾਰਿਆਂ ਨੇ ਜ਼ਿਕਰ ਕੀਤਾ ਹੈ ਕਿ ਮੰਥਨ ਕਰਨ ਦੀ ਲੋੜ ਹੈ ਕਿ ਕਿੱਥੇ ਕਮੀ ਰਹਿ ਗਈ, ਕਿੱਥੇ ਢਿੱਲ ਮਿਸ ਹੋ ਗਈ। ਮੰਥਨ ਜ਼ਰੂਰੀ ਹੈ। ਮੰਥਨ ਕਰਾਂਗੇ, ਬੂਥ ਲੈਵਲ ਤੇ ਉਤਰ ਕੇ ਲਿਸਟਾਂ ਲੈ ਕੇ ਮੰਥਨ ਕਰਾਂਗੇ ਕਿ ਕਿਹਦੀ ਜ਼ਿੰਮੇਵਾਰੀ ਕਿੱਥੇ ਸੀਗੀ ਤੇ ਕਿੱਥੇ ਕੋਈ ਕਸਰ ਰਹਿ ਗਈ ਸੀ। ਪਰ ਜਿਹੜਾ ਕਾਰਨ ਬਣਿਆ ਹਾਰ ਦਾ, ਉਹ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਤੁਸੀਂ ਸਾਰੇ ਸੂਝਵਾਨ ਹੋ, ਜਾਣੂ ਹੋ, ਜ਼ਮੀਨੀ ਪੱਧਰ ਤੇ ਜਿਹੜੀ ਹਕੀਕਤਾਂ ਨੇ ਉਹਨਾਂ ਨਾਲ ਜਾਣੂ ਹੋ, ਤੁਹਾਨੂੰ ਪਤਾ ਹੈ ਕੀ ਕਾਰਨ ਬਣਿਆ ਹੈ। ਤੇ ਕਾਰਨ ਨੂੰ ਹੱਲ ਕਰਨ ਦਾ ਵੀ ਜਿਹੜਾ ਜ਼ਿੰਮਾ ਹੈ ਆਪਣਾ ਸਾਰਿਆਂ ਦੇ ਉੱਤੇ ਹੀ ਹੈ, ਸਾਰਿਆਂ ਦੇ ਮੋਢੇ ਤੇ ਹੈ। ਸੋ ਕੋਈ ਨਹੀਂ, 2 ਸਾਲ ਹੈਗੇ 27 ਤੋਂ ਪਹਿਲਾਂ, ਹੱਲ ਕਰਾਂਗੇ, ਇਕੱਠੇ ਬੈਠ ਕੇ ਮੰਥਨ ਹੋਊਗਾ। ਉਹ ਤੋਂ ਪਹਿਲਾਂ ਆਪਣੀ ਜਿਹੜੀ ਦੂਜੀ ਇਲੈਕਸ਼ਨਾਂ ਨੇ, ਜਿਹੜੀ ਲੋਕਲ ਇਲੈਕਸ਼ਨਾਂ ਹੁੰਦੀਆਂ, ਉਹ ਵੀ ਆਉਣਗੀਆਂ, ਉਹਦੇ 'ਚ ਵੀ ਸਥਿਤੀ ਸਪਸ਼ਟ ਹੋਊਗੀ ਕਿ ਕਿਹੜਾ ਬੰਦਾ ਕਿੱਥੇ ਖੜ੍ਹਾ ਹੈ, ਕਿਹੜੇ ਕੰਨੀਓਂ ਢਿੱਲ ਮਿਸ ਰਹੀ ਹੈ, ਕਿਹੜੇ ਕੰਨੀਓਂ ਜ਼ਿੰਮੇਵਾਰੀ ਨਹੀਂ ਸਾਂਭੀ ਗਈ। ਸੋ ਸਥਿਤੀ ਸਾਰਿਆਂ ਦੇ ਸਾਹਮਣੇ ਆ ਜਾਊਗੀ ਹੌਲੀ ਹੌਲੀ। ਮੇਰੇ ਕੰਨੀਓਂ ਇਹੀ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਜਿਹੜਾ ਵੀ ਇਲੈਕਸ਼ਨ ਹੈ ਉਹ ਸਾਂਭੀਏ। ਹੁਣ ਮੋਰਚਾ ਇਕੱਠੇ ਹੋ ਕੇ ਇਲੈਕਸ਼ਨਾਂ ਵੱਲ ਵਧੀਏ, ਇਕੱਠੇ ਹੋ ਕੇ ਕਾਂਗਰਸ ਪਾਰਟੀ ਨੂੰ ਤਗੜਾ ਕਰੀਏ। ਸੋ ਅੱਜ ਇੱਥੇ ਪਹੁੰਚਣ ਤੇ ਤੇ ਇਲੈਕਸ਼ਨਾਂ ਵਿੱਚ ਯੋਗਦਾਨ ਪਾਉਣ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਉਮੀਦ ਹੈ ਕਿ ਆਪਾਂ ਐਂ ਇਕੱਠੇ ਤੁਰਦੇ ਰਹਾਂਗੇ, ਜਿਵੇਂ ਤੁਸੀਂ ਸਿੱਧੂ ਸਾਹਿਬ ਨਾਲ ਪਿਛਲੇ ਕਈ ਦਹਾਕਿਆਂ ਤੋਂ ਜੁੜੇ ਹੋ। ਸੋ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਆਪਦੇ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਅੱਜ ਇੱਥੇ ਇਸ ਮੀਟਿੰਗ 'ਚ ਪਹੁੰਚੇ ਹੋ। ਇਹ ਮੀਟਿੰਗ ਦਾ ਮਕਸਦ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਪਿੱਛੇ ਆਪਾਂ ਇਲੈਕਸ਼ਨ ਲੜਿਆ ਲੋਕ ਸਭਾ ਦਾ, ਜਿਹਦੇ ਵਿੱਚ ਮੈਨੂੰ ਪਾਰਟੀ ਨੇ ਬਤੌਰ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ ਸੀ ਇਲੈਕਸ਼ਨ ਲੜਨ ਵਾਸਤੇ, ਤੇ ਉਹ ਆਪਾਂ 45 ਦਿਨ, ਬੇਸ਼ੱਕ ਉਹ ਹਲਕਾ ਤਲਵੰਡੀ ਹੋਵੇ ਜਾਂ ਅੱਠ ਦੂਜੇ ਹਲਕੇ ਹੋਣ, ਉਹਦੇ ਵਿੱਚ ਸਾਰੇ ਹੀ ਵਰਕਰ ਸਾਹਿਬਾਨ ਨੇ ਮਿਹਨਤ ਕੀਤੀ ਹੈ। ਤੇ ਚਲੋ ਜੋ ਵੀ ਨਤੀਜਾ ਆਇਆ, ਪਰ ਤੁਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਸੋ ਇਸ ਕਰਕੇ ਅੱਜ ਜਿਹੜਾ ਮੀਟਿੰਗ ਸੱਦਣ ਦਾ ਮਕਸਦ ਇਹੀ ਸੀ ਕਿ ਮੈਂ ਤੁਹਾਡਾ ਦਿਲੋਂ ਧੰਨਵਾਦ ਕਰ ਸਕਾਂ। ਸੋ ਮੈਂ ਆਪਦੇ ਇੱਕ ਇੱਕ ਵਰਕਰ ਦਾ, ਜਿਹਨੇ ਇਸ ਇਲੈਕਸ਼ਨ ਦੇ ਵਿੱਚ ਸਾਡੇ ਨਾਲ ਕੱਲਾ ਹਲਕਾ, ਜਿਵੇਂ ਗੁਰਬਾਜ਼ ਨੇ ਦੱਸਿਆ ਕਿ ਕੱਲੇ ਆਪਣੇ ਹਲਕੇ 'ਚ ਨਹੀਂ, ਤਲਵੰਡੀ ਸਾਬੋ 'ਚ ਨਹੀਂ, ਦੂਜੇ ਹਲਕਿਆਂ 'ਚ ਵੀ ਜਾ ਕੇ ਮੇਰੀ ਮਦਦ ਕੀਤੀ ਹੈ, ਮੈਂ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਦੇਖੋ, ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰਿਆਂ ਨੇ ਗੱਲ ਕੀਤੀ, ਮੰਥਨ ਕਰੀਏ, ਇਹ ਕਰੀਏ, ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਮੈਨੂੰ ਸਾਰਾ ਕੁਝ ਪਤਾ ਹੀ ਹੈ। ਕਾਮਯਾਬ ਹੋ ਜਾਂਦੇ, ਉਹ ਸਿਹਰਾ, ਮੈਂ ਤਾਂ ਚਲੋ ਐਮਪੀ ਬਣਨਾ ਸੀ, ਉਹ ਸਿਹਰਾ ਤੁਹਾਨੂੰ ਮਿਲਣਾ ਸੀ। ਤੇ ਖਾਸ ਕਰਕੇ ਤਲਵੰਡੀ ਸਾਬੋ, ਕਿਉਂਕਿ ਲੋਕਾਂ ਦੀ ਨਿਗਾਹ ਵੀ ਦੇਖੋ ਸਾਰੀ ਤਲਵੰਡੀ ਸਾਬੋ ਸੀ। ਉਦੋਂ ਵੀ ਮੇਰੇ ਵਰਕਰ ਨੂੰ ਵਧੀਆ ਮੌਕਾ ਸੀ ਉਹ ਤਾਕਤ ਹਾਸਲ ਕਰਨ ਦਾ, ਜਿਹੜੇ ਪਿੱਛੇ ਆਪਾਂ ਇੰਨੇ ਸਾਲ ਆਪਾਂ ਵਾਂਝੇ ਰਹੇ ਹਾਂ। ਦੇਖੋ, ਹੁਣ ਲਗਾਤਾਰ ਆਪਾਂ ਨੂੰ ਤਿੰਨ ਇਲੈਕਸ਼ਨਾਂ 'ਚ ਹਾਰ ਮਿਲੀ। ਦੁੱਖ ਸੁੱਖ ਦੀ ਗੱਲ ਹੈ, ਕੋਸ਼ਿਸ਼ ਕੀਤੀ ਹੈ ਕਿ ਜਿੱਥੇ ਜਿੱਥੇ ਕੋਈ ਮੈਂ ਜਾ ਸਕਾਂ, ਉੱਥੇ ਮੈਂ ਆਪਦੀ ਹਾਜ਼ਰੀ ਲਾਈ ਹੈ। ਕੱਲੇ ਇਹ 6-7 ਸਾਲ ਦੀ ਗੱਲ ਨਹੀਂ ਕਰਦਾ, ਪਹਿਲਾਂ ਵੀ ਇੰਨੇ ਸਾਲ ਹੋ ਗਏ ਆਪਾਂ ਨੂੰ ਇਕੱਠੇ ਰਹਿੰਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਅੱਗੇ ਕੁਝ ਹੋਵੇ ਨਾ ਹੋਵੇ, ਪਰ ਮੈਂ ਤੁਹਾਡਾ ਹਮੇਸ਼ਾ ਰਿਣੀ ਰਹੂੰਗਾ, ਕਿਉਂਕਿ ਸਿਆਸੀ ਤੌਰ ਤੇ ਜੇ ਮੇਰੀ ਪਹਿਚਾਣ ਬਣੀ ਹੈ ਤਾਂ ਉਹ ਮੇਰਾ ਹਲਕਾ ਤਲਵੰਡੀ ਸਾਬੋ ਨੇ ਬਣਾਈ ਹੈ, ਮੇਰੇ ਉਸ ਵਰਕਰ ਨੇ ਬਣਾਈ ਹੈ ਜਿਹਨੇ ਔਖੇ ਸਮੇਂ ਮੇਰੇ ਨਾਲ ਖੜਾ ਹੈ, ਖੜ ਕੇ ਮੇਰੇ ਨਾਲ ਮਿਹਨਤ ਕੀਤੀ ਤੇ ਮੈਨੂੰ ਇਸ ਯੋਗ ਬਣਾਇਆ ਕਿ ਇੱਥੋਂ ਮੈਂ ਚਾਰ ਵਾਰ ਐਮਐਲਏ ਬਣਿਆ। ਉਹ ਚੀਜ਼ ਮੈਂ ਜ਼ਿੰਦਗੀ ਭਰ, ਜਦ ਤੱਕ ਮੇਰੇ ਸਾਹ ਚੱਲਦੇ ਆ ਨਾ, ਮੈਂ ਭੁੱਲਦਾ ਨਹੀਂ, ਕਿਉਂਕਿ ਅਹਿਸਾਨ ਇੱਕ ਵਾਰੀ ਹੁੰਦਾ ਹੈ, ਪਰ ਤੁਸੀਂ ਮੇਰੇ ਇੱਕ ਵਾਰ ਨਹੀਂ, ਬਾਰ-ਬਾਰ ਮੈਨੂੰ ਤੁਸੀਂ ਇੱਥੋਂ ਜਿਤਾ ਕੇ ਜਿਹੜਾ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ। ਤੇ ਇਸ ਇਲੈਕਸ਼ਨ ਦੇ ਵਿੱਚ ਵੀ ਮੈਂ ਕਿਤੇ ਕਿਸੇ ਵੀ ਹਲਕੇ 'ਚ ਗਿਆ, ਮੈਂ ਉਦਾਹਰਣ ਇੱਕੋ ਦਿੰਦਾ ਹੁੰਦਾ ਸੀ ਤਲਵੰਡੀ ਸਾਬੋ ਦਾ। ਮੈਂ ਕਿਹਾ, ਜਾ ਕੇ ਦੇਖੋ, ਤਲਵੰਡੀ ਸਾਬੋ ਵਾਲਿਆਂ ਨੇ ਮੈਨੂੰ ਕਿੰਨਾ ਪਿਆਰ ਦਿੱਤਾ ਹੈ, ਕਿੰਨਾ ਸਾਥ ਦਿੱਤਾ ਹੈ, ਤੇ ਮੈਨੂੰ ਇਸ ਯੋਗ ਬਣਾਇਆ ਕਿ ਮੈਨੂੰ ਅੱਜ ਪਾਰਟੀ ਨੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਮੇਰਾ ਮਾਣ ਵਧਾਇਆ। ਕੋਈ ਛੋਟੀ ਗੱਲ ਨਹੀਂ ਹੁੰਦੀ ਮੈਂਬਰ ਪਾਰਲੀਮੈਂਟ ਦਾ ਟਿਕਟ ਲੈਣਾ, ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ। ਮੈਂ ਸਮਝਦਾ ਬੜੀ ਮਾਣ ਵਾਲੀ ਗੱਲ ਸੀ ਜਦੋਂ ਪਾਰਟੀ ਨੇ ਮੈਨੂੰ ਟਿਕਟ ਦਿੱਤਾ।